ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਅਸੀਂ ਵੀ ਠੀਕ ਹਾਂ। ਹੋਰ ਸੁਣਾਓ, ਕੀ ਹਾਲ ਚਾਲ ਹੈ? ਵਧੀਆ ਹੋ? ਹੋਰ ਦੱਸੋ, ਮੌਸਮ ਦਾ ਕੀ ਹਾਲ ਹੈ? ਇੱਥੇ ਤਾਂ ਸਾਡੇ ਵਧੀਆ ਬਾਰਿਸ਼ ਹੁੰਦੀ ਵੀ ਆ, ਨਹੀਂ ਵੀ ਹੁੰਦੀ। ਫਿਰ ਵੀ ਮੌਸਮ ਠੀਕ ਹੈ ਥੋੜਾ ਜਿਹਾ। ਪਿੱਛੇ ਜੇ ਬਹੁਤ ਗਰਮੀ ਸੀਗੀ ਤੇ ਬੱਦਲ ਤਾਂ ਸੋਹਣਾ ਹੋਈ ਜਾਂਦਾ, ਪਰ ਬਾਰਿਸ਼ ਥੋੜੀ ਰੁਕ ਰੁਕ ਕੇ ਪੈਂਦੀ ਹੈ। ਕਈ ਥਾਵੇਂ ਤਾਂ ਬਾਹਲੀ ਪਈ ਜਾਂਦੀ ਹੈ ਬਾਰਿਸ਼ ਨਾ। ਤੇ ਚਲੋ ਕੋਈ ਨਾ। ਹੋਰ ਦੱਸੋ, ਠੀਕ ਹੋ? ਤੇ ਅੱਜ ਸਗੋਂ ਇੱਕ ਦੋ ਦਿਨ ਹੋ ਗਏ, ਫੋਨ ਆਇਆ ਸੀ ਸਿਸਟਰ ਦਾ ਬਠਿੰਡੇ ਸਾਈਡ ਤੋਂ, ਤੇ ਉਹਨਾਂ ਨੇ ਸਕੀਵੀਆਂ ਮੰਗੀਆਂ ਨੇ। ਦੋ ਸਕੀਵੀਆਂ ਮੰਗੀਆਂ ਨੇ ਵਧੀਆ ਫੁੱਲ ਸਾਈਜ਼, ਤੇ ਉਹਨਾਂ ਨੂੰ ਭੇਜੀ ਸੀਗੀ ਫੋਟੋ ਵੀ ਪਸੰਦ ਆ ਗਈ ਆ, ਤੇ ਆਪਾਂ ਕਰਾਂਗੇ ਕੋਰੀਅਰ ਕੱਲ ਨੂੰ। ਤੇ ਸਗੋਂ ਕਹਿੰਦੇ ਵੀ ਦੀਦੀ ਤੁਹਾਡੀ ਵੀਡੀਓ ਦੇਖਦੇ ਆ ਸਾਰੇ, ਵਧੀਆ ਲੱਗਦੀ ਆ, ਤੇ ਅਸੀਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਮਿਲ ਕੇ ਵੀਡੀਓ 'ਚ ਚੰਗੀ ਤਰ੍ਹਾਂ ਸਮਝਾਉਂਦੇ ਆ ਤੁਸੀਂ ਹੈਂ। ਚਲੋ ਮੈਂ ਕਿਹਾ ਵਧੀਆ ਸਿੱਖਣ ਨੂੰ ਮਿਲਦਾ ਨਾ, ਤੇ ਕੋਈ ਨਾ ਮੈਂ ਕਿਹਾ ਕਰ ਦਾਂਗੇ ਕੋਰੀਅਰ। ਚਲੋ ਹੁਣ ਆਪਾਂ ਨੰਬਰ ਤਾਂ ਆਪਣਾ ਚੱਲ ਰਿਹਾ ਸਕਰੀਨ ਤੇ, ਤੇ ਚਲੋ ਸਮਝਾਤਾ ਇਹਨਾਂ ਨੂੰ ਸਾਰਾ। ਚਲੋ ਕੱਲ ਕਰਾਂਗੇ ਆਪਾਂ ਕੋਰੀਅਰ। ਸਕੀਵੀਆਂ ਨੇ, ਹਾਫ ਸਕੀਵੀਆਂ। ਬਾਕੀ ਕਹਿੰਦੇ ਦੀ ਅਸੀਂ ਵੀਡੀਓ ਦੇਖਦੇ ਆ, ਤੁਸੀਂ ਕਹਿੰਦੇ ਸਾਉਣ ਦਾ ਵੀ ਜਿਵੇਂ ਮਹੀਨਾ ਹੁਣ ਚੜਿਆ ਹੋਇਆ, ਵੀ ਤੁਸੀਂ ਆਹ ਕਹਿ ਦਿੰਦੇ ਆ ਵੀ ਇਹ ਹਰੀ ਲਾਲ ਚੂੜੀਆਂ ਹੁੰਦੀਆਂ ਜਿਵੇਂ, ਤੁਸੀਂ ਪਵਾਈਆਂ ਨਹੀਂ ਹੈਗੀ ਹੁਣ ਤੱਕ, ਹੈਨਾ। ਤੇ ਮੈਂ ਕਿਹਾ ਕੋਈ ਨਾ ਪਵਾ ਲਵਾਂਗੇ ਆਪਾਂ। ਤੇ ਇਹ ਵੀ ਮੈਂ ਚੱਕਰੀਆਂ ਦੀ ਪਵਾਈਆਂ ਹੋਈਆਂ ਨੇ, ਤੇ ਮੈਂ ਜਲਦੀ ਜਲਦੀ ਆਪਾਂ ਪਵਾਉਂਦੇ ਨਹੀਂ ਹੈਗੇ, ਹਨਾ। ਚਲੋ ਮੈਂ ਕਿਹਾ ਪਵਾਵਾਂਗੇ ਚਲੋ ਇੱਕ ਦੋ ਦਿਨਾਂ ਤੱਕ। ਕਹਿੰਦੇ ਵੀ ਸੋਹਣੀ ਲੱਗਦੀ ਹੈ ਹਰੀ ਲਾਲ ਚੂੜੀਆਂ। ਮੈਂ ਕਿਹਾ ਕੋਈ ਨਾ ਜ਼ਰੂਰ ਪਵਾਵਾਂਗੇ। ਤੇ ਚਲੋ ਜ਼ਿਆਦਾ ਗੱਲਬਾਤ ਨਹੀਂ ਕਰਦੇ ਆਪਾਂ। ਆਪਾਂ ਲੈ ਕੇ ਆਏ ਹਾਂ ਸਕੀਵੀਆਂ, ਹਾਫ ਸਕੀਵੀਆਂ ਨੇ, ਹੱਥ ਦੀ ਬਣਵਾਈ ਹੋਈਆਂ ਨੇ ਆਪਾਂ ਨੇ। ਤੇ ਆਪਣੇ ਆ ਗਈਆਂ ਨੇ ਸਕੀਵੀਆਂ, ਬਣ ਕੇ ਤਿਆਰ ਨੇ, ਸਲਾਈਆਂ ਨਾਲ ਬਣੀ ਹੋਈਆਂ ਨੇ। ਤੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਕਲਰ ਪਸੰਦ ਹੋਵੇ, ਸਕੀਵੀ ਜਿਵੇਂ ਵੀ, ਤੁਸੀਂ ਆਰਡਰ ਬੁੱਕ ਕਰਾ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਹੈ ਹੀ ਆ, ਗੱਲ ਕਰ ਸਕਦੇ ਹੋ, ਸਕਰੀਨ ਸ਼ਾਟ ਲੈ ਕੇ ਮੰਗਵਾ ਸਕਦੇ ਹੋ ਤੁਸੀਂ, ਠੀਕ ਹੈ। ਚਲੋ ਤੁਹਾਨੂੰ ਦਿਖਾਣੇ ਆਪਾਂ ਸਕੀਵੀਆਂ। ਆ ਦੇਖੋ, ਸਕੀਵੀਆਂ ਬਹੁਤ ਸੋਹਣੀਆਂ ਸਕੀਵੀਆਂ ਨੇ, ਹੱਥ ਨਾਲ ਬਣਾਈਆਂ ਹੋਈਆਂ ਨੇ, ਸਟ੍ਰੈਚੇਬਲ ਸਕੀਵੀਆਂ ਨੇ। ਦੇਖੋ ਵਧੀਆ ਐਨ, ਜਿਵੇਂ ਮਰਜ਼ੀ ਆਪਾਂ ਆਓ। ਡਿਜ਼ਾਈਨ ਦੇਖੋ, ਇੱਧਰ ਵੀ ਸੇਮ ਹੈ, ਜਿੱਧਰੋਂ ਮਰਜ਼ੀ ਆਪਾਂ ਇਹਨੂੰ ਪਾ ਸਕਦੇ ਹਾਂ। ਕੋਈ ਐ ਨਹੀਂ ਵੀ ਹਾਂ ਇੱਕ ਪਾਸੇ ਗਲਾ ਜਿਵੇਂ ਛੋਟਾ ਵੱਡਾ ਹੁੰਦਾ ਨਾ। ਇਹ ਦੇਖੋ, ਇੱਕ ਇਹ ਗ੍ਰੇ ਕਲਰ ਹੈ, ਇੱਕ ਇਹ ਰੈੱਡ ਕਲਰ ਹੈ। ਜਿਵੇਂ ਵੀ ਇਹ ਥੋੜਾ ਛੋਟਾ ਸਾਈਜ਼ ਹੈ, ਬਾਕੀ ਇਹ ਵੱਡਾ ਸਾਈਜ਼ ਹੈ ਇਹ ਥੋੜਾ ਜਿਹਾ। ਤੇ ਇਹ 'ਚ ਇਹ ਵੀ ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ। ਸਾਰੇ ਇਹ ਸਟ੍ਰੈਚੇਬਲ ਦੇ ਦੇਖੋ, ਬਹੁਤ ਫਿਟਿੰਗ ਵਧੀਆ ਆਉਂਦੀ ਹੈ ਇਹਨਾਂ ਦੀ ਤੇ ਸਾਰੇ ਡਿਜ਼ਾਈਨ ਪਾਇਆ ਹੋਇਆ। ਗਲਾ ਦੇਖੋ ਕਿੰਨਾ ਵਧੀਆ, ਦੇਖੋ ਦੋਵੇਂ ਪਾਸੇ ਤੋਂ ਸੇਮ ਹੈ। ਤੇ ਇੱਕ ਇਹ ਡਾਰਕ ਲੈਮਨ ਥੋੜਾ ਜਿਹਾ ਤੇ ਉਹ ਕਲਰ ਹੈ ਸ਼ੇਡ, ਤੇ ਇੱਕ ਲਾਈਟ ਜਿਹਾ ਇਹ ਕਰੀਮ ਹੈ। ਦੇਖੋ, ਜਿਹੜਾ ਵੀ ਤੁਹਾਨੂੰ ਕੋਈ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਗੱਲ ਕਰ ਸਕਦੇ ਹੋ, WhatsApp ਤੇ ਮੈਸੇਜ ਵੀ ਕਰ ਸਕਦੇ ਹੋ, ਠੀਕ ਹੈ। ਇੱਕ ਇਹ ਹੈਗਾ ਵਾਈਟ ਕਲਰ ਚ ਦੇਖੋ, ਤੇ ਇੱਕ ਇਹ ਕਲਰ ਹੈ। ਦੇਖੋ, ਸੇਮ ਡਿਜ਼ਾਈਨ ਹੈ ਸਾਰਿਆਂ ਤੇ। ਆਪਣਾ ਬਣ ਕੇ ਰੈਡੀ ਹੋ ਗਈਆਂ ਨੇ ਇਹ। ਹੁਣ ਆਪਣਾ ਤੁਸੀਂ ਮੰਗਵਾ ਸਕਦੇ ਹੋ, ਕਿਸੇ ਨੂੰ ਪਸੰਦ ਹੋਵੇ, ਲੈਣੀ ਹੋਣ। ਤੇ ਆ ਦੇਖੋ, ਸਾਰੀ ਇਹ ਸਟ੍ਰੈਚੇਬਲ ਵਧੀਆ ਬਣੀ ਹੋਈਆਂ ਨੇ, ਕੋਈ ਦਿੱਕਤ ਨਹੀਂ, ਉੱਨ ਵਧੀਆ, ਦੇਖੋ ਬੜੀ ਫਿਟਿੰਗ ਵਾਲੀਆਂ ਨੇ। ਦੇਖੋ, ਦੁਬਾਰੇ ਫੇਰ ਦੇਖ ਲਓ ਤੁਸੀਂ। ਆ ਦੇਖੋ ਕਲਰ ਇਹਨਾਂ ਦੇ, ਜਿਹੜਾ ਵੀ ਤੁਹਾਨੂੰ ਕੋਈ ਪਸੰਦ ਹੋਵੇ। ਇਹ ਵੀ ਕਲਰ ਬੜਾ ਪਿਆਰਾ ਹੈ। ਕਲਰ ਸਾਰੇ ਹੀ ਬਹੁਤ ਸੋਹਣੇ ਨੇ ਕਲਰ ਨੇ। ਇਹ ਗ੍ਰੇ ਕਲਰ ਹੈ ਦੇਖੋ। ਤੇ ਬਾਕੀ ਸਕਰੀਨਸ਼ਾਟ ਲੈ ਕੇ ਤੁਸੀਂ ਲੈ ਲਿਓ ਤੇ ਮੰਗਵਾ ਸਕਦੇ ਹੋ, ਤੁਸੀਂ ਆਰਡਰ ਬੁੱਕ ਕਰਾ ਸਕਦੇ ਹੋ। ਭੇਜਾਂਗੇ, ਤੁਸੀਂ ਮੰਗਵਾਓਗੇ ਜ਼ਰੂਰ। ਤੇ ਇਹਨਾਂ ਦਾ ਪ੍ਰਾਈਸ ਹੈਗਾ 400 ਰੁਪਇਆ, ਠੀਕ ਹੈ। ਤੇ ਆਪਣਾ ਤੁਸੀਂ ਮੰਗਾਓਗੇ, ਚਾਰਜਸ ਤੁਹਾਡਾ ਆਪਦਾ, ਠੀਕ ਹੈ। ਤੇ ਦੱਸਿਓ ਜੇ ਵਧੀਆ ਲੱਗੀ ਹੋਵੇ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੋਰ ਵੀ ਆਪਣਾ ਜਿਵੇਂ ਟੋਪੀਆਂ ਹੋ ਗਈਆਂ, ਸਾਰਾ ਕੁਝ ਬਣ ਕੇ ਤਿਆਰ ਹੈ, ਹੱਥਾਂ ਨਾਲ ਬਣਾਏ ਹੋਏ ਨੇ। ਕੁਝ ਮਸ਼ੀਨ ਤੇ ਆਪਾਂ ਬਣਾਵਾਂਗੇ, ਹੱਥ ਨਾਲ ਵੀ ਆਪਣਾ ਮਾਲ ਬਹੁਤ ਤਿਆਰ ਹੋ ਗਿਆ, ਉਹ ਵੀ ਤੁਹਾਨੂੰ ਜਲਦੀ ਦਿਖਾਵਾਂਗੇ। ਤੇ ਉੱਨ ਵੀ ਆਪਣੇ ਕੋਲ ਪਹੁੰਚੀ ਹੋਈ ਹੈ, ਇੱਕ ਤਾਂ ਤੁਹਾਨੂੰ ਦਿਖਾਤੀ ਸੀ, ਅਜੇ ਟਾਈਮ ਨਹੀਂ ਲੱਗ ਰਿਹਾ ਦਿਖਾਉਣ ਦਾ ਥੋੜੇ, ਉਹ ਵੀ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਕਲਰ। ਉਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ, ਤੁਸੀਂ ਬਣਵਾ ਸਕਦੇ ਹੋ, ਠੀਕ ਹੈ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਦੇਖਿਆ ਕਰੋ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕਰਿਆ, ਠੀਕ ਹੈ। ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਆ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚੇ, ਠੀਕ ਹੈ। ਬਾਕੀ ਜਿਹੜੇ ਭੈਣ ਭਰਾ ਦੇਖਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਤੇ ਆਪਾਂ ਕਰਦੇ ਹਾਂ ਵੀਡੀਓ the and. Okay, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।